ਕਹੋ ਤਲ ਗੁਰ ਸੇਵੀਐ ਕਹਿਨ ਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਾਮਦੀ ਨੂਰ ਅਰਸਾ ਕੁਰ ਸੋ ਛੱਟੀਐ ਤਦ ਡਠ ਸਚ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਆਪ ਸਭ ਹਟਿਆ ਸੋਈ ਐ ਸਭਨਾਂ ਦਾ ਵੇ ਸੱਜਣ ਸੱਚਾ ਪਾਤਸ਼ਾਹ ਸਰ ਸ਼ਾਹ ਹੰਦੈ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸਤਨਾਮ ਸ਼੍ਰੀ रोसना की जय अमृत पी जय रहन नहीं संसारे ोसना कीज अमृत पीज रहण नहि संसारे राजे राए रंक नहीं र गचारे रहण कहण तेर है ना कोई किस पह करौ बिनन्ते ए ਇਕ ਸਬਦ RAM ਨਾਮ ਨਿਰੋਧਰ ਗੁਰਦੇਵ ਪਤ ਮਤੇ ਲਾਜ ਮਰੰਤੇ ਮਰ ਗਏ खोल चली सास देवानि बरी संकट सङ्कटलि प्रेम बोलारलिया ਮਨਮਹ ਸਬਦ ਅਨੰਦ ਲਾਲ ਰਤੀ ਲਲੀ ਭਾਏ ਗੁਰਮੁਖ ਭਾਏ ਨਚੰਦ ਲਾ ਰਤਨ ਜਪ ਸਾਰ ਲਬ ਲੋਬ ਬੁਰਾ ਅਹੰਕਾਰ ਲਾੜਿ ਝਾੜੇ ਲੈ ਤਬਾ ਮਨ ਮੁਖ ਅੰਦਾ ਮੁਗਦ ਗਵਾਰ ਲਾਹੇ ਕਾਰਣ ਆਇਆ ਜਗ ਹੋਏ ਮਜੂਰ ਗਿਆ ਠਗਾਏ ਠਗਾ ਆ ਨਾਮ ਪੁੰਜੀਵੇ ਸਾਹੋ ਨਾਨਕ ਸੱਚੀ ਪਤ ਸੱਚਾ ਪਾਤ ਸਾਹੋ ਆਏ ਗੋਤ ਜਗ ਜਮ ਪੰਥ ਆਹੀ ਨਾਮ ੇਟਣ ਕੋ ਸਮਰਥ ਆਥਸਲ ਨੀਚ ਘਰ ਹੋਏ ਦੇਖ ਨਵ ਜਿਸ ਧੋਏ ਆਥ ਹੋਏ ਤਾ ਮੁਗਦ ਸਿਆਨਾ भगत ਬਿਹੂ ਨਾ ਜਗ ਬੋ ਰਾਨਾ ਸਭ ਮਹਿ ਵਰਤੈ ਏਕੋ ਸੋਏ ਜੇ ਸਨੋ ਕਿਰਪਾ ਕਰੇ ਤਿਸ ਪਰਗਟ ਹੋਏ ਯੋਗ ਯੋਗ ਥਾਪ ਸਦਾ ਨਿਰਵੈਰ ਜਨਮ ਮਰਨ ਨਹੀਂ ਤੰਦਾ ਤਰ ਜੋ ਦੀ ਸਰ ਸੋ ਆਪ ਆ ਉਪ ਉਪਾਇ ਆਪੇ ਕਟ ਥਾਪ ਆਪ ਇਹ ਗੋਚਰ ਧੰਦ ਲੋਈ ਜੋਗ ਜੁਗਤ ਜਗ ਜੀਵਨ ਸੋਈ ਕਿਰਿਆ ਚਾਰ ਸੱਚ ਸੁਖ ਹੋਏ ਨਾਮ ਵਹੋਣੋ ਮੁਕਤ ਕਿਵ ਹੋ ਸੱਚ ਸੁਖ ਹੋਏ ਨਾਮ ਵੇਹੋੜਾ ਮੁਕਤ ਕਿਵ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰੋਸਨਾ ਕੀਜੈ ਅੰਮ੍ਰਿਤ ਪੀਜੈ ਰਹਿਣ ਨਹੀਂ ਸੰਸਾਰੇ ਰਾਜੇ ਰਾਏ ਰੰਗ ਨਹੀਂ ਰਹਿਣਾ ਆਏ ਜਾਏ ਜੁਗ ਚਾਰੇ ਰਾਮ ਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ